ਜਲੰਧਰ ਦੇ ਇੱਕ ਨੌਜਵਾਨ ਨੂੰ ਦੁਬਈ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਮਲਸੀਆਂ ਦੇ ਕਾਟੀ ਬੜੈਚ ਪਿੰਡ ਦਾ ਰਹਿਣ ਵਾਲਾ ਸੁਖਚੈਨ ਸਿੰਘ ਹੈ। ਇਸ ਨੂੰ ਇੱਕ ਹਾਦਸੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਅਦਾਲਤ ਨੇ ਸੁਖਚੈਨ ਸਿੰਘ ਨੂੰ ਕਰੀਬ 50 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਜੁਰਮਾਨਾ ਅਦਾ ਨਾ ਕਰਨ ਦੀ ਸੂਰਤ ਵਿੱਚ ਉਸ ਨੂੰ ਮੌਤ ਦੀ ਸਜ਼ਾ ਮਿਲੇਗੀ। ਸੁਖਚੈਨ ਦੇ ਪਰਿਵਾਰ ਨੇ ਜਲੰਧਰ ਦੇ ਲੋਕਾਂ ਨੂੰ ਆਰਥਿਕ ਮਦਦ ਦੀ ਵੀ ਅਪੀਲ ਕੀਤੀ ਹੈ ਤਾਂ ਜੋ ਉਹਨਾਂ ਦਾ ਪਰਿਵਾਰਕ ਜੀ ਵਾਪਸ ਪਰਤ ਸਕੇ। ਆਰਥਿਕ ਤੰਗੀ ਕਰਕੇ 2019 ਦੇ ਵਿੱਚ ਸੁਖਚੈਨ ਸਿੰਘ ਦੁਬਈ ਚਲਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਤ ਗੁਰਮੇਜ ਸਿੰਘ ਨੇ ਕਿਹਾ ਕਿ ਸੁਖਚੈਨ ਸਿੰਘ ਆਪਣੇ ਉਜਵਲ ਭਵਿੱਖ ਲਈ ਆਰਥਿਕ ਤੰਗੀ ਨੂੰ ਦੂਰ ਕਰਨ ਲਈ ਦੁਬਈ ਵਿੱਚ ਗਿਆ ਸੀ ਤੇ ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਉਹ ਡਰਾਈਵਰ ਵਜੋਂ ਕੰਮ ਕਰਦਾ ਸੀ ਤਾਂ ਉਸ ਵਕਤ ਇੱਕ ਹਾਦਸਾ ਵਾਪਰਦਾ ਹੈ ਤੇ ਪਾਕਿਸਤਾਨੀ ਨਾਗਰਿਕ ਦੀ ਉਸ ਦੀ ਕਾਰ ਦੇ ਹੇਠਾਂ ਆਉਣ ਕਰਕੇ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੂਰਾ ਪਰਿਵਾਰ ਮੁਸੀਬਤ ਵਿੱਚ ਆ ਜਾਂਦਾ ਹੈ। ਤਾਂ ਹੁਣ ਦੁਬਈ ਦੀ ਅਦਾਲਤ ਦੇ ਵੱਲੋਂ ਇਸ ਨੂੰ 50 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਜੇਕਰ ਇਹ ਜੁਰਮਾਨਾ ਨਹੀਂ ਭਰਦਾ ਤੇ ਇਸ ਨੂੰ ਮੌਤ ਦੀ ਸਜ਼ਾ ਸੁਣਾਈ ਜਾਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪਰਿਵਾਰਕ ਮੈਂਬਰਾਂ ਦਾ ਕਹਿਣਾ, ਉਹਨਾਂ ਨੇ ਡਾਕਟਰ ਐਸਪੀ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦੇ ਵੱਲੋਂ ਫਿਲਹਾਲ 5 ਲੱਖ ਦੀ ਵਿੱਤੀ ਸਹਾਇਤਾ ਹੀ ਮਿਲ ਪਾਈ ਹੈ ਤੇ ਹੁਣ ਤੱਕ ਪਰਿਵਾਰ ਸਿਰਫ 8 ਲੱਖ ਰੁਪਏ ਹੀ ਇਕੱਠੇ ਕਰ ਚੁੱਕਿਆ ਹੈ। ਇਸ ਕਰਕੇ ਪਰਿਵਾਰਕ ਜੀਆਂ ਨੇ ਲੋਕਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। Bureau report, the Air TV ਅਤੇ ਪੰਜਾਬ ਹਰਿਆਣਾ ਲਾਈਵ।
ਆਪਣਾ ਨਾਮ ਦੱਸ। ਸਾਡਾ ਨਾਮ ਹੈ ਦਾਸ ਗੁਰਮੇਜ ਸਿੰਘ, ਪਿੰਡ ਬਿੱਲੀ ਬੜੈਚ, ਇਤਿਹਾਸਕ ਗੁਰਦੁਆਰਾ ਸੱਤਵੇਂ ਪਾਤਸ਼ਾਹ ਜੀ ਦਾ। ਉਸ ਅਸਥਾਨ ਤੇ ਅਸੀਂ ਸੇਵਾ ਚਲਾ ਰਹੇ ਹਾਂ। ਕਾਰ ਸੇਵਾ ਸਾਡਾ ਕੰਮ ਆ, ਨਾਲ ਬਿਰਧ ਆਸ਼ਰਮ ਆ ਸੇਵਾ ਚੱਲਦੀ ਆ, ਨਾਲ ਅਕੈਡਮੀ ਵੀ ਆ। ਤੇ ਇਹ ਜਿਹੜੇ ਮੁੰਡਾ ਬਾਹਰ ਫਸ ਗਿਆ, ਉਹਦਾ ਡੈਡੀ ਸਾਡੇ ਕੋਲ ਡਿਊਟੀ ਕਰਦਾ ਸੀ। ਉਹਨੇ ਕੋਈ 4-5 ਸਾਲ ਡਿਊਟੀ ਕੀਤੀ ਇੱਥੇ ਔਰ ਉਹਦੀ ਡੈਥ ਹੋ ਚੁੱਕੀ ਹੈ।
ਠੀਕ ਹੈ ਜੀ।
ਔਰ ਉਹਦੀ ਵਾਈਫ
ਕਿਹੜੀ ਕੰਟਰੀ ਡੈਥ ਹੋਈ ਹੈ ਮੁੰਡੇ ਦੀ?
ਅਰਬ, ਆਪਣੇ ਦੁਬਈ 'ਚ।
ਅੱਛਾ ਜੀ, ਕੀ ਨਾਮ ਹੈ ਮੁੰਡੇ ਦਾ?
ਮੁੰਡੇ ਦਾ ਸੁਖਚੈਨ ਸਿੰਘ ਆ।
ਅੱਛਾ ਜੀ।
ਪਿਤਾ ਨਾਮ ਗੁਰਮੁਖ ਸਿੰਘ ਜੀ। ਤੇ ਇਹਨਾਂ ਨੂੰ ਅਸੀਂ ਪਿੰਡ 'ਚ ਮਕਾਨ ਵੀ ਬਣਾ ਕੇ ਦਿੱਤਾ, ਉਸ ਮਕਾਨ ਵੀ ਹੈ ਸਾਡੇ ਕੋਲ। ਤੇ ਚਲੋ ਮੌਤ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਜੀ, ਮਾਤਾ ਨੇ, ਮਤਲਬ ਮੁੰਡੇ ਦੀ ਮਾਤਾ ਨੇ ਵੀ, ਚਲੋ ਜਿੱਦਾਂ ਵੀ ਹੋ ਸਕਦਾ ਥੋੜ੍ਹੀ ਮਦਦ ਕਰੋ, ਆਪਾਂ ਮੁੰਡੇ ਨੂੰ ਬਾਹਰ ਭੇਜ ਦਈਏ, ਚਲੋ ਸਾਡਾ ਨਾ ਗੁਜ਼ਾਰਾ ਚੱਲਦਾ ਜਾਊਗਾ। ਸੋ ਮੁੰਡਾ ਬਾਹਰ ਗਿਆ ਸੀਗਾ, 3 ਸਾਲ ਲਾ ਕੇ ਬਾਹਰੋਂ ਵਾਪਸ ਆ ਗਿਆ, ਮੁੜ ਕੇ ਆ ਕੇ ਵਿਆਹ ਕੀਤਾ ਇਹਨੇ। ਚਲੋ ਸਾਰੇ ਲੋਕਾਂ ਨੇ ਮਦਦ ਕੀਤੀ, ਅਸੀਂ ਮਦਦ ਕੀਤੀ, ਵਿਆਹ ਦੇ ਵਿੱਚ ਮਦਦ ਕੀਤੀ ਵੀ ਜੋ ਤੈਨੂੰ ਚਾਹੀਦਾ ਕੋਈ ਗੱਲ ਨਹੀਂ, ਤੇਰੇ ਨਾਲ ਆ। ਕਿਉਂਕਿ ਜਿਹੜੀ ਸੇਵਾ ਨੂੰ ਭੁਲਾਉਣਾ ਨਹੀਂ ਚਾਹੀਦਾ, ਬੰਦਾ ਕੋਈ ਵੀ ਸੇਵਾ ਕਰਦਾ ਉਹਨੂੰ ਭੁਲਾਉਣਾ ਚਾਹੀਦਾ।
ਜੀ।
ਉਸ ਤੋਂ ਬਾਅਦ ਇਹ ਮੁੰਡਾ ਫਿਰ ਵਾਪਸ ਚਲ ਗਿਆ ਵਿਆਹ ਕਰਾ ਕੇ। ਉਸ ਤੋਂ ਜਾ ਕੇ 15-20 ਦਿਨਾਂ ਬਾਅਦ ਜਾ ਕੋਈ ਐਕਸੀਡੈਂਟ ਹੋ ਗਿਆ ਉਹਦੇ ਨਾਲ, ਅਚਨਚੇਤ ਹੀ ਕੋਈ ਬੰਦਾ ਅੱਗੇ ਸੜਕ ਜਾਂਦਾ ਸੀ, ਆ ਗਿਆ ਤੇ ਥੱਲੇ ਆ ਗਿਆ, ਉਹਦੀ ਮੌਤ ਹੋ ਗਈ ਹੈ। ਇਹਨੂੰ ਫੜ ਕੇ ਜੇਲ੍ਹ 'ਚ ਉਹਨਾਂ ਨੇ ਦੇ ਦਿੱਤਾ। ਤੇ ਜਦੋਂ ਬਾਅਦ 'ਚ ਵੀ ਕੇਸ ਹੋਇਆ, ਕੇਸ ਵਿੱਚ ਫਿਰ ਉਹਨਾਂ ਨੇ ਬਲੱਡ ਮਨੀ ਪਾਤੀ ਆ 2,10,000 ਦਰਾਮ ਦੁਬਈ ਦਾ, ਜਿਹੜਾ ਇੱਥੇ ਤੁਹਾਨੂੰ 50 ਲੱਖ ਰੁਪਏ ਬਣਦਾ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਚਲੋ ਪੈਸੇ ਆ ਵੀ ਰਹੇ ਆ ਬਾਹਰੋਂ।
ਤੇ ਉਮੀਦ ਹੈ ਵੀ
ਕਿੰਨੇ ਕੁ ਪੈਸੇ ਦੀ ਜਿਹੜੀ ਰਹਿ ਗਈ ਹੈ ਸੇਵਾ?
ਦੇਖੋ ਜੀ, ਸਾਡੇ ਕੋਲ 18-19 ਲੱਖ ਰੁਪਏ ਹੋ ਗਿਆ ਵਾ ਤੇ ਅਸੀਂ ਸੋਚਦੇ ਹਾਂ ਵੀ ਚਲੋ ਜਿਹੜੀ ਆ ਬਾਕੀ ਮਾਇਆ 30 ਕੁ ਲੱਖ ਰੁਪਏ ਹੋਰ ਕਰਨਾ ਵਾ। ਤੇ ਜਿੰਨੇ ਵੀ ਹੋ ਸਕਦੇ ਅਸੀਂ ਬਾਹਰਲੇ ਦੇਸ਼ਾਂ 'ਚ ਜਿੰਨੀ ਵੀ ਸੰਗਤ ਸਾਡੀ ਹੈਗੀ ਆ ਲਾਗੇ ਲਾਗੇ ਸਾਡੇ, ਕਿਉਂਕਿ ਸਾਡੇ ਕਮ ਸੇ ਕਮ ਇਤਿਹਾਸਕ ਗੁਰਦੁਆਰਾ 10-12 ਪਿੰਡ ਲਾਗੇ ਲਾਗੇ ਆਉਂਦੇ ਆ ਤੇ ਵਿਦੇਸ਼ਾਂ 'ਚ ਸੰਗਤ ਕਾਫੀ ਆ ਜੋ ਮਦਦ ਕਰਦੀ ਹੈ। ਉਹਨਾਂ ਸਾਰਿਆਂ ਨੂੰ ਤੁਹਾਡੇ ਬੇਨਤੀ ਕਰਦੇ ਹਾਂ ਵੀ ਅਸੀਂ ਇਹਨਾਂ ਦੀ ਮਦਦ ਕਰਨੀ ਹੈ ਵੱਧ ਤੋਂ ਵੱਧ। ਜਿਹੜੇ ਪੈਸੇ ਆ ਬੇਸ਼ੱਕ ਸਿੱਧੇ ਇਹਨਾਂ ਦੇ ਟ੍ਰਾਂਸਫਰ ਭੇਜ ਦਿਓ ਅਕਾਊਂਟ 'ਚ, ਅਸੀਂ ਅਕਾਊਂਟ ਨੰਬਰ ਦੇ ਦੇਵਾਂਗੇ ਇਹਨਾਂ ਦਾ ਤੇ ਇਹਨਾਂ ਦੇ
ਕੋਈ ਨੰਬਰ ਵਗੈਰਾ ਹੋਏਗਾ ਜੇ ਕਿਸੇ ਨਾਲ ਗੱਲਬਾਤ ਕਰਨੀ ਹੋਏਗੀ, ਕੋਈ ਨੰਬਰ?
ਹਾਂ, ਸਾਡੇ ਨਾਲ ਗੱਲ ਕਰ ਸਕਦੇ ਆ।
ਨੰਬਰ ਦੱਸ ਦਿਓ।
ਹਾਂ, 9815460257। ਬਾਬਾ ਗੁਰਮੇਜ ਸਿੰਘ ਜੀ ਮੁੱਖ ਸੇਵਾਦਾਰ, ਗੁਰਦੁਆਰਾ ਸਦਨਾ ਸਾਹਿਬ ਪਾਤਸ਼ਾਹੀ ਸੱਤਵੀਂ, ਪਿੰਡ ਬਿੱਲੀ ਬੜੈਚ।
ਠੀਕ ਹੈ, ਇੱਕ ਵਾਰੀ ਨੰਬਰ ਜ਼ਰੂਰ ਰਿਪੀਟ ਕਰ ਦਿਓ।
9815460257।
ਠੀਕ।
ਮੁੱਖ ਸੇਵਾਦਾਰ ਬਾਬਾ ਗੁਰਮੇਜ ਸਿੰਘ ਜੀ, ਪਿੰਡ ਬਿੱਲੀ ਬੜੈਚ।
ਠੀਕ।